ਹਾਂਜੀ ਬਾਬੇ, ਕੀ ਹਾਲ ਚਾਲ ਆ? ਅੱਜ ਆਪਣਾ ਵਲੌਗ ਲਾਉਗਾ। ਟਾਈਮ ਹੋ ਗਿਆ 2 ਵੱਜ ਗਏ, 2 ਵਜਣ ਵਾਲੇ ਨੇ ਤੇ ਮੈਂ 1 ਵਜੇ ਉੱਠ ਖੜਿਆ ਸੀਗਾ ਤੇ ਅੱਜ ਜਾਣਾ ਸੀ ਅੰਮ੍ਰਿਤਸਰ। ਤੇ ਮੈਂ ਮਾਂ ਨੂੰ ਕਰਤਾ ਮੈਸੇਜ, ਹੁਣ ਉੱਠਿਆ ਉਹ। ਉਨੀ ਦੇਰ ਤੱਕ ਆਪਾਂ ਬਿੱਗ ਬੌਸ ਦੇਖ ਰਹੇ ਹਾਂਗੇ ਤੇ ਉਸ ਤੋਂ ਬਾਅਦ 2-2:30 ਵਜੇ ਤੁਰਨਾ ਹੈਗਾ ਤੇ ਮਿਲਦੇ ਆਪਾਂ ਗਾਇਸ ਮਾਨ ਨੂੰ ਮਿਲ ਕੇ। ਲਓ ਜੀ, 3 ਵੱਜ ਗਏ, 3। ਹੋਰ ਜੀ ਮਾਨ ਸਾਹਿਬ?
ਕੋਈ ਨਹੀਂ, ਕੋਈ ਨਹੀਂ ਵੀਰੇ।
ਵਧੀਆ ਵੀਰੇ, ਕੀ ਹਾਲ ਚਾਲ ਨੇ? ਹੋ ਗਿਆ ਤਿਆਰ?
ਵਧੀਆ। ਹਾਂ, ਤੇ ਆ ਬਾਈ ਲੈਣ ਆਇਆ ਸਾਨੂੰ।
ਬਸ ਠੀਕ ਆ ਜੀ।
ਹੁਣ ਕਿੱਥੇ ਆਣਾ ਆਪਾਂ ਨੇ? ਸੰਨਾ?
ਆਪਾਂ ਪਹਿਲਾਂ ਸਮੁੰਦਰਗੜ੍ਹ ਸੰਨਾ ਚੱਲਦੇ ਹਾਂ। ਸੰਨਾ ਜਾਣਾ?
ਕੀ ਹਾਲ ਆ ਵੀਰੇ?
ਵਧੀਆ ਜੀ, ਸੰਨਾ।
ਚਲੋ।
ਚੱਲੀਏ।
ਫਤਿਹਗੜ੍ਹ ਸੰਨਾ।
ਲਓ ਜੀ, ਫਤਿਹਗੜ੍ਹ ਸੰਨਾ ਪਹੁੰਚ ਗਏ ਤੇ ਆਹ ਬੱਸ ਲੈ ਕੇ ਜਾਊ ਆਪਾਂ ਨੂੰ। ਲਓ ਜੀ, ਹੁਣ ਆਪਾਂ ਨੇ ਇਹ 'ਚ ਸਮਾਨ ਆ, ਲੰਗਰ ਪਾਣੀ ਆ ਸ਼ਾਇਦ, ਤੇ ਇਹ ਰੱਖਣਾ ਗੱਡੀ 'ਚ। ਟਾਈਮ ਕੀ ਹੋ ਗਿਆ?
ਟਾਈਮ 3:30 ਹੋ ਗਏ।
ਹੂੰ। ਚੱਲਣ ਲੱਗੇ ਆਂਗੇ ਅੰਮ੍ਰਿਤਸਰ ਹਰਿਮੰਦਰ ਸਾਹਿਬ।
ਕਿੱਥੇ ਕੱਪੜਾ ਜਿਹਾ ਪਿਆ ਸੀ, ਦੇਖੀ ਯਾਰ।
ਉਹ ਜਗਮੋਹਨ
ਲਓ ਵੀਰੇ, ਸਮੋਸੇ ਰੱਖ ਲਏ।
ਮਾੜਾ ਇੱਕ ਸ਼ਾਟ ਲੈ ਲੈ। ਚਲੋ ਡੈਡੀ, ਚਲੋ ਤੁਸੀਂ ਤਾਂ ਚਲੋ, ਇਹਦੀ ਵੀ ਮਸ਼ਹੂਰੀ ਹੋ ਜੂ ਵਿਚਾਰੀ ਦੀ।
ਸਹੀ ਗੱਲ ਹੈ ਜੀ।
ਸਾਨੂੰ ਲੱਗ ਜਾਣੇ। ਡੈਡੀ ਦਾ ਫੋਨ ਫੜਾ ਦੇ ਹਰੀ।
ਲਓ ਬਈ, ਸੰਗਤਾਂ ਵਾਸਤੇ ਲੈ ਲਏ ਸਮੋਸੇ।
ਚੱਲ ਪਈ ਨਹੀਂ ਕੱਢੀ ਓਏ ਉੱਥੇ ਪਿਆ।
ਉਰੇ ਪਿਆ ਹੋਊ ਕੈਬਨ ਚ।
ਤੁਸੀਂ ਉਹ ਪਹਿਲਾਂ ਸਵਾਰੀ ਨਾਲ ਗੱਲ। ਉਹ ਖੋਲ ਦੇ, ਮੈਂ ਢੱਕਣ ਖੋਲ ਦੇ ਵੀਰੇ, ਢੱਕਣ ਖੋਲ ਕੇ ਦਿਖਾ ਦੇ ਬਾਈ ਉਹ ਖਾਣਾ। ਇਹ ਕੰਦੀ ਪਾ
ਲਓ ਜੀ ਵੀਰਾ ਜੀ,
ਤਾਂ ਬਰਫ਼ ਹੋ ਗਈ।
ਸਾਰੇ ਪ੍ਰਬੰਧ ਨੇ।
ਇੱਧਰਲੇ ਚ ਕੀ ਆ, ਇੱਧਰਲੇ ਚ। ਚਲੋ ਮਾਤਾ ਚਲੋ।
ਮਾਨਾ ਸਾਈਡ ਲੈ ਲਾ ਵੀਰੇ।
ਕੋਲਡ ਡਰਿੰਕ ਕੱਢ ਲੋਗਾ? ਕੱਢ ਲੋਗਾ ਫਿਰ। ਇਹ ਨਹੀਂ, ਬਰਫ ਵਾਲੇ ਚ ਹੋਣਗੇ ਲਾਏ ਹੋਏ, ਕੱਢੋ ਫਿਰ। ਚਾਰ ਕੱਢੋ ਸਮੋਸੇ ਦਾ ਵਿੱਚ ਹੀ ਪਏ ਨੇ, ਚਾਰ ਕੱਢ ਲਓ, ਚਾਰ।
ਬੋਲੋਗੇ ਜੀ?
ਹਾਂ, ਦੱਸੋ ਕੀ ਜੋ ਕੁਐਸਚਨ ਪੁੱਛਣਾ।
ਬਸ ਆਹੀ ਗੱਲ ਕਰ ਲਿਓ ਹੁਣ ਜਿਹੜੀ ਕਹੀ ਆ।
ਅੱਛਾ।
ਤੇ ਖੜ ਜਾਓ, ਮੈਂ ਕਰਦਾ।
ਲਓ ਬਾਬਾ ਜੀ।
ਥੋੜਾ ਜਿਹਾ ਹੀ ਪਾਇਓ, ਜ਼ਿਆਦਾ ਨਾ। ਬਸ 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 ਬਸ।
ਆਪਣੇ ਬਾਈ ਉਹ ਅੱਗੇ ਬੈਠੇ ਨੇ।
ਲਓ ਜੀ ਵੀਰਾ ਜੀ, ਲੁਧਿਆਣੇ ਪਹੁੰਚ ਗਏ। ਟਾਈਮ ਕੀ ਹੋ ਗਿਆ? ਟਾਈਮ ਦਿਖਾਈ।
ਟਾਈਮ ਬਾਈ 6:15 ਹੋ ਗਏ।
ਹੈਗੀ ਆ ਹਨਾ 5 4 5 3 ਘੰਟਿਆਂ ਦੀ ਬਾਟ ਹਨਾ। ਹਲੋ ਲੁਧਿਆਣਾ ਟੱਪ ਗਏ ਤੇ ਹੁਣ ਆਪਾਂ ਰਸਤੇ 'ਚ ਖੜ ਗਏ ਫਰੈਸ਼ ਹੋਣ ਵਾਸਤੇ, ਤੇ ਇੱਥੋਂ ਹੈਗਾ 131 ਕਿਲੋਮੀਟਰ ਹੈਗਾ ਗਾ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਆਪਣੀ ਵੀਡੀਓ ਦਾ ਥੰਬਨੇਲ ਦੇਖ ਕੇ ਟਾਈਟਲ ਪਤਾ ਲੱਗ ਗਿਆ ਹੋਊਗਾ। ਹੁਣ ਪੰਜਾਬ ਤੋਂ ਅੰਮ੍ਰਿਤਸਰ ਤੱਕ ਬੱਸਾਂ ਏਸੀ ਸਫ਼ਰ ਸ਼ੁਰੂ ਹੋਇਆ ਹੈਗਾ ਸਿਰਫ ਔਰ ਸਿਰਫ 500 ਰੁਪਏ ਦੇ ਵਿੱਚ। ਜਿਹੜੀ ਵੀ ਸੰਗਤ ਨੇ ਚੁਪਹਿਰਾ ਸਾਹਿਬ ਕੱਟਣ ਵਾਸਤੇ ਜਾਣਾ ਤਾਂ ਪੰਜਾਬ ਦੇ ਵਿੱਚ ਏਸੀ ਬੱਸਾਂ ਚੱਲੀਆਂ ਨੇ, ਜਿਹਦਾ ਕੀ ਕਿਰਾਇਆ ਸਿਰਫ ਔਰ ਸਿਰਫ 500 ਰੁਪਇਆ, ਤੇ ਉਸ ਵਿੱਚ ਤੁਹਾਨੂੰ ਰਸਤੇ ਦੇ ਵਿੱਚ ਲੰਗਰ ਪਾਣੀ ਵੀ ਦਿੱਤਾ ਜਾਊਗਾ। ਤੇ ਬੱਸ ਰਸਤੇ ਦੇ ਵਿੱਚ ਜੇਕਰ ਤੁਸੀਂ ਕੋਈ ਪਿਸ਼ਾਬ ਵਗੈਰਾ ਕਰਨਾ ਜਾਂ ਵੀ ਰਸਤੇ ਦੇ ਵਿੱਚ ਜਿੰਨੇ ਵੀ ਗੁਰੂ ਘਰ ਵਗੈਰਾ ਆਉਂਦੇ ਨੇ, ਜਿੱਥੇ ਜਿੱਥੇ ਬੱਸ ਦਾ ਸਟੇ ਆ, ਸਾਰਾ ਤੁਹਾਨੂੰ ਇਸ ਬਲੌਗ ਦੇ ਰਾਹੀਂ ਦਿਖਾਵਾਂਗੇ ਆਪਾਂ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ।
ਕੋਈ ਢਾਬੇ ਤੇ ਰੁਕ ਗਏ, ਮੀਂਹ ਪੈ ਰਿਹਾ ਗਾ। ਵੈਸ਼ਨੂ ਢਾਬਾ। ਕੀ ਮਾਹੌਲ ਹੈ?
ਮਾਹੌਲ ਵੀਰੇ ਵਧੀਆ, ਪਰ ਮੀਂਹ ਪੈਣ ਲੱਗ ਗਿਆ। ਟਾਈਮ 8 ਵੱਜ ਗਏ ਤੇ
ਜਲੰਧਰ ਪਹੁੰਚ ਗਏ। ਜਲੰਧਰ ਆ ਆਪਾਂ।
ਜਲੰਧਰ ਤੋਂ ਤਾਂ ਵੀਰੇ ਆਪਾਂ ਅੱਗੇ ਆ ਗਏ ਤੇ
ਕਰਤਾਰਪੁਰ ਟੱਪ ਗਏ।
ਹਾਂ, ਹੈਗੇ ਕਿੱਥੇ ਹੁਣ ਆਪਾਂ?
ਕਰਤਾਰਪੁਰ ਟੱਪ ਗਏ। ਰੁਕਿਆ ਨਹੀਂ ਹੈਗੇ ਗੁਰਦੁਆਰੇ ਇੱਥੇ?
ਕਰਤਾਰਪੁਰ ਤੋਂ ਅੱਗੇ ਆ ਗਏ ਵੀਰੇ।
ਜਿਹੜਾ ਉਹ ਗੁਰਦੁਆਰਾ ਕਹਿੰਦੇ ਸੀ ਕਰਤਾਰਪੁਰ ਰੁਕਣਾ, ਉੱਥੇ ਰੁਕੇ ਨਹੀਂ ਹੈਗੇ ਫਿਰ ਇਹ। ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਹਾਲ ਵੀ ਅੱਗੇ ਵੀ ਰੁਕਣਾ ਗਾ।
ਵਾਪਸੀ ਵੇਲੇ ਰੁਕਾਂਗੇ।
ਓਕੇ, ਠੀਕ ਆ, ਠੀਕ ਆ।
ਜਿਵੇਂ ਆਪਣੇ ਨਾਲ ਪੱਕੀ ਸੰਗਤ ਆਉਂਦੀ ਹੈ ਤੇ ਉਹਨਾਂ ਨੂੰ ਮੈਂ ਵੀਰਾਂ ਨੂੰ ਵੀ ਬੇਨਤੀ ਕਰਨਾ ਚਾਹੁੰਦਾ ਕਿ ਕਈ ਵਾਰ ਤੁਹਾਡੇ ਪਿੰਡ ਦੇ ਵਿੱਚੋਂ ਕੋਈ ਜ਼ਰੂਰਤਮੰਦ ਬੰਦਾ ਹੁੰਦਾ, ਦੇਖੋ ਮੈਂ ਤਾਂ ਦੇਖਣ ਜਾਣਾ ਨਹੀਂ ਜਾਂ ਮੈਨੂੰ ਕੋਈ ਜਾਣਦਾ ਨਹੀਂ, ਜਾਂ ਕਈ ਵਾਰ ਜ਼ਰੂਰਤਮੰਦ ਬੰਦਾ ਹੁੰਦਾ, ਉਹ ਸਿੱਖੀ ਸਿਧਾਂਤਾਂ ਨਾਲ ਜੁੜਨਾ ਚਾਹੁੰਦਾ ਪਰ ਉਹ ਫੋਨ ਕਰਨ ਤੋਂ ਡਰਦਾ ਹੈ ਵੀ ਯਾਰ ਮੈਂ ਕਿਹੜੇ ਮੂੰਹ ਨਾਲ ਕਹੂੰਗਾ ਵੀ ਯਾਰ ਮੈਂ ਫ੍ਰੀ ਜਾਣਾ ਜਾਂ ਮੈਂ ਦੇ ਨਹੀਂ ਸਕਦਾ। ਸੋ ਜਿਹੜੀ ਸੰਗਤ ਆਪਣੇ ਨਾਲ ਪੱਕੀ ਆਉਂਦੀ ਹੈ, ਜਿਵੇਂ ਮੌੜ ਸਾਹਿਬ ਖੜੀ ਨੇ, ਮੌੜਾਂ ਤੋਂ ਨਮੋਲੀਆ ਬਾਈ ਖੜਾ ਜਾਂ ਹੋਰ ਕਿਤੋਂ ਕੋਈ ਵੀ ਆਉਂਦਾ ਹੈ, ਤੇ ਮੈਂ ਉਹਨਾਂ ਨੂੰ ਵੀ ਬੇਨਤੀ ਕਰਦਾ ਵੀ ਤੁਸੀਂ ਆਪਣੇ ਪਿੰਡੋਂ ਲੈ ਕੇ ਆ ਸਕਦੇ ਹੋ ਤੇ ਮੇਰੇ ਨਾਲ ਬਿਲਕੁਲ ਸਿੱਧੀ ਗੱਲ ਕਰ ਸਕਦੇ ਹੋ ਵੀ ਅਜੀਤ ਵੀਰ ਆਪਣੇ ਪਿੰਡੋਂ ਫਲਾਣਾ ਬੰਦਾ ਬਹੁਤ ਜ਼ਿਆਦਾ ਜ਼ਰੂਰਤਮੰਦ ਹੈ ਤੇ ਇਸ ਤਰ੍ਹਾਂ ਕਰਕੇ ਉਹ ਦੇ ਨਹੀਂ ਸਕਦਾ, ਪਰ ਉਹ ਆਪਣੇ ਨਾਲ ਜੁੜਨਾ ਚਾਹੁੰਦਾ ਸਿੱਖੀ ਨਾਲ, ਤੇ ਉਹ ਆਪਣੇ ਵੱਲੋਂ ਬਿਲਕੁਲ ਫ੍ਰੀ ਹੈ।
ਠੀਕ ਹੈ ਜੀ।
ਤੇ ਦੂਸਰੀ ਬੇਨਤੀ ਕਰਦਾ ਮੈਂ ਸੰਗਤ ਨੂੰ, ਮੰਨ ਲਓ ਸੰਗਤ ਜੀ ਤੁਸੀਂ ਆ ਕੇ ਗੱਡੀ ਦੇ ਵਿੱਚ ਕੋਈ ਚੀਜ਼ ਕਹਿੰਦੇ ਹੋ ਅਸੀਂ ਸਮੋਸੇ ਵੰਡਣੇ ਆ, ਬਾਲੂਸ਼ਾਹੀ ਵੰਡਣੀ ਹੈ, ਦੇਖੋ ਉਹ ਤੁਸੀਂ ਸੇਵਾ ਕਰਨੀ ਆ ਤਾਂ ਸਭ ਤੋਂ ਵੱਡੀ ਸੇਵਾ ਨਿਭਾਓ। ਤੁਸੀਂ ਇੱਕ ਤਰ੍ਹਾਂ ਬੰਦਾ ਪਿੰਡ ਦੇ ਵਿੱਚ ਇਹੋ ਜਿਹਾ ਦੇਖੋ ਜਿਹੜਾ ਜ਼ਰੂਰਤਮੰਦ ਬੰਦਾ ਵੀ ਉਹ ਨਹੀਂ ਜਾ ਸਕਦਾ, ਉਹਦੇ ਤੁਸੀਂ ਪੇ ਕਰਕੇ ਉਹਨੂੰ ਲੈ ਕੇ ਆ ਸਕਦੇ ਹੋ।
ਠੀਕ ਹੈ ਜੀ।
ਜਾਂ ਕੋਈ ਮੰਨ ਲਓ ਪਿੰਡ ਦੇ ਵਿੱਚ ਕੋਈ ਇਹੋ ਜਿਹਾ ਇਨਸਾਨ ਹੈ ਜ਼ਰੂਰਤਮੰਦ, ਸਿੱਖੀ ਸਿਧਾਂਤਾਂ ਨਾਲ ਜੁੜਿਆ ਹੋਇਆ, ਕੋਈ ਉਹਨੂੰ ਬੂਟ ਚੱਪਲ ਕੱਪੜਾ ਜਾਂ ਕੋਈ ਜਿਵੇਂ ਹੁਣ ਤੁਹਾਨੂੰ ਪਤਾ ਹੜ੍ਹਾਂ ਕਰਕੇ ਥੋੜੀ ਕਿਹੜੀ ਸਥਿਤੀ ਬਣੀ ਆ, ਮਾਰੂ ਸਥਿਤੀ ਬਣੀ ਆ, ਉਹਦੇ ਵਿੱਚ ਜਿਸ ਹੱਦ ਤੱਕ ਆਪਾਂ ਜਿਵੇਂ ਵੀ ਕੰਮ ਆ ਸਕਦੇ ਆ ਉਸ ਨੂੰ ਹੀ ਗੁਰੂ ਮਹਾਰਾਜ ਨੇ ਸਿੱਖੀ ਕਿਹਾ। ਸੋ ਮੈਂ ਬੇਨਤੀ ਕਰਦਾ ਕਿ ਕਿਸੇ ਵੀ ਤਰ੍ਹਾਂ ਆਪਾਂ ਕੋਈ ਵੀ ਸੇਵਾ ਕਿਤੇ ਵੀ ਕਰ ਸਕਦੇ ਹਾਂ, ਮਹਾਰਾਜ ਵੱਲੋਂ ਹੁਕਮ ਹੈ, ਬਹੁਤ ਬੇਨਤੀ ਕਰਦਾ ਸੇਵਾ ਜ਼ਰੂਰ ਕਰਿਆ ਕਰੋ।
ਬਾਈ, ਕਿੰਨਾ ਟਾਈਮ ਹੋ ਗਿਆ ਜੀ ਆਪਾਂ ਨੂੰ ਬੱਸ ਲੈ ਕੇ ਜਾਂਦੇ ਨੂੰ?
ਆਪਾਂ ਨੂੰ ਵੀ ਜੀ ਘੱਟੋ ਘੱਟ ਹੋ ਗਏ 4 ਤੋਂ 5 ਮਹੀਨੇ ਸੇਵਾ ਨਿਭਾਉਂਦੇ ਨੂੰ, ਜੋ ਮਹਾਰਾਜ ਵੱਲੋਂ ਸੇਵਾ ਲੱਗੀ ਹੋਈ ਹੈ।
ਠੀਕ ਹੈ।
ਤੇ ਪਹਿਲਾਂ ਆਪਾਂ ਇੱਕ ਬੱਸ ਲੈ ਕੇ ਆਉਂਦੇ ਸੀਗੇ, ਪਰ ਜਿਉਂ-ਜਿਉਂ ਸੰਗਤ ਵੱਧਦੀ ਗਈ ਜਾਂ ਸੰਗਤ ਦੀ ਰਿਕੁਆਇਰਮੈਂਟ ਵੱਧਦੀ ਗਈ ਵੀ ਵੀਰ ਜਾਣਾ ਤੁਹਾਡੇ ਨਾਲ ਹੀ ਹੈ, ਜਿਵੇਂ ਮਰਜ਼ੀ ਲੈ ਕੇ ਜਾਓ, ਫਿਰ ਉਹਦੇ ਕਰਕੇ ਆਪਾਂ ਨੇ 4 ਬੱਸਾਂ ਕੀਤੀਆਂ ਸੀ। ਤੇ 4 ਬੱਸਾਂ ਅਲੱਗ-ਅਲੱਗ ਰੂਟਾਂ ਤੋਂ ਆਉਂਦੀਆਂ ਸੀ। ਇੱਕ ਪਟਿਆਲੇ ਤੋਂ ਚੱਲਦੀ ਸੀਗੀ ਤੇ ਸਮਾਣੇ ਤੋਂ ਤੇ ਆਪਣੀ ਪਾਤੜਾਂ ਤੋਂ ਤੇ ਭਵਾਨੀਗੜ੍ਹ ਛੰਨਾ ਤੋਂ, ਚਾਰੇ ਅਲੱਗ-ਅਲੱਗ ਰੂਟਾਂ ਦੇ। ਪਰ ਹੁਣ ਜਿਵੇਂ ਤੁਹਾਨੂੰ ਪਤਾ ਹੀ ਹੈ ਵੀ ਇੱਕ ਜਿਹੜੇ ਆਪਣੇ ਇਨਫਲੂਐਂਸਰ ਨੇ ਜਾਂ ਬਲੌਗਰ ਨੇ, ਉਹਨਾਂ ਨੇ ਥੋੜਾ ਝੂਠੀਆਂ ਅਫਵਾਹਾਂ ਦੇ ਵਿੱਚ ਬਹੁਤ ਜ਼ਿਆਦਾ ਜ਼ੋਰ ਲੱਗਾ ਹੋਇਆ, ਦਰਬਾਰ ਸਾਹਿਬ ਪਾਣੀ ਆ ਗਿਆ, ਗੋਡੇ ਗੋਡੇ ਪਾਣੀ ਚੜਿਆ ਹੋਇਆ, ਉਹਦੇ ਕਰਕੇ ਥੋੜਾ ਸੰਗਤ ਡਰੀ ਹੋਈ ਹੈ। ਸੋ ਇਸ ਕਰਕੇ ਆਪਾਂ ਇਸ ਵਾਰ ਦੋ ਹੀ ਗੱਡੀਆਂ ਲੈ ਕੇ ਆਏ ਹਾਂ ਤੇ ਸੰਗਤ ਨੂੰ ਫਿਰ ਆਪਾਂ ਸਮਝਾ ਸਕਦੇ ਨਹੀਂ। ਸੋ ਮੈਂ ਬੇਨਤੀ ਕਰਦਾ ਤੁਸੀਂ ਮੇਰੇ ਨਾਲ ਆਇਓ, ਤੁਸੀਂ ਵੀ ਥੋੜਾ ਇੱਕ ਵਾਰ ਦਿਖਾਇਓ ਵੀ ਸਤਲੁਜ ਦੇ ਵਿੱਚ ਕਿੰਨਾ ਪਾਣੀ ਹੈ ਜਾਂ ਬਿਆਸ ਦੇ ਵਿੱਚ ਕਿੰਨਾ ਪਾਣੀ ਹੈ।
ਬਾਹਰ ਬਾਈ ਹਾਂ, ਮੀਂਹ ਬਹੁਤ ਤੇਜ਼ ਪੈ ਰਿਹਾ ਹੈਗਾ ਬਾਹਰ, ਤੇ ਪਰ ਸੰਗਤ ਦਾ ਇੰਨਾ ਭਰਵਾਂ ਪਿਆਰ ਮਿਲਿਆਗਾ, ਪਿੱਛੇ ਬੱਸ ਪੂਰੀ ਭਰੀ ਹੋਈ ਆ, ਕੋਈ ਵੀ ਦਿੱਕਤ ਨਹੀਂ ਆਈ ਹੈਗੀ।
ਉਹ ਡਰਨ ਦੀ ਲੋੜ।
ਬੱਸ ਇਹਨਾਂ ਦੀ ਪੂਰੀ ਏਸੀ ਵਾਲੀ ਬੱਸ ਆ ਤੇ ਪੂਰੇ ਨਹੀਂ ਹੈਗੇ ਹਨਾ।
ਉਹ ਕਾਹੀਂ ਕਾਹੀਂ ਵੀ ਦਿਖਾਓ, ਕਹਿੰਦੇ ਬਈ ਝੂਠ ਬੋਲਦੇ ਨੇ, ਉਹ ਕਾਹੀਂ ਵੀ ਦਿਖ ਰਹੀ ਆ, ਦੇਖ ਵੀਰੇ ਖੜਾ ਹੋ ਜਾ ਮੇਰਾ ਭਾਈ ਬਣ ਕੇ।
ਬਾਈ ਬੋਲੀ ਆਇਓ ਤੁਸੀਂ।
ਸੰਗਤ ਜੀ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਲੋਕੀ ਬੜਾ ਝੂਠ ਬੋਲਦੇ ਨੇ, ਬੜੀਆਂ ਅਫਵਾਹਾਂ ਨੇ, ਪਾਣੀ ਚੜ ਗਿਆ, ਉਹ ਚੜ ਗਿਆ। ਦੇਖੋ ਇਹ ਬਿਆਸ ਦਰਿਆ ਜੀ, ਜਿਵੇਂ ਕਿ ਤੁਹਾਨੂੰ ਪਤਾ ਹੈ ਬਿਆਸ ਡੇਰੇ ਦੇ ਨਾਲ ਬਿਆਸ ਦਰਿਆ, ਇਹਦੇ ਵਿੱਚ ਜਿਹੜੀ ਕਾਹੀ ਹੈ ਜੀ ਉਹ 2 ਤੋਂ 2.5 ਫੁੱਟ ਉੱਚੀ ਹੁੰਦੀ ਹੈ, ਜਿਹੜੀ ਮਤਲਬ ਘਾਹ ਜਾਂ ਕਹਿੰਦੇ ਨੇ ਆਪਾਂ ਕਾਹੀ, ਉਹ ਵੀ ਦਿਖ ਰਹੀ ਹੈ ਸੰਗਤ ਜੀ। ਹੁਣ ਤੁਸੀਂ ਮੈਨੂੰ ਦੱਸੋ ਵੀ ਇੱਥੇ ਕਿਹੜਾ ਪਾਣੀ ਆਇਆ, ਕਿਹੜਾ ਇੱਥੇ ਹੜ੍ਹ ਆ ਗਿਆ। ਇਹ ਸੰਗਤ ਜੀ ਝੂਠੀਆਂ ਅਫਵਾਹਾਂ ਦੇ ਵਿੱਚ ਨਾ ਆਓ, ਬੇਨਤੀ ਕਰਦਾ ਇੱਥੇ ਦੀ ਜੋ ਵੀ ਯਾਤਰਾ ਹੈ, ਕਿਸੇ ਨੇ ਬਿਆਸ ਆਉਣਾ, ਅੰਮ੍ਰਿਤਸਰ ਆਉਣਾ, ਕਿਤੇ ਵੀ ਜਾਣਾ ਹੈ ਜਾਂ ਕੋਈ ਜ਼ਰੂਰੀ ਕੰਮ ਹੈ, ਸੰਗਤ ਜੀ ਬੇਝਿਜਕ ਜਦੋਂ ਮਰਜ਼ੀ ਆ ਸਕਦੇ ਹੋ। ਅਸੀਂ ਦਰਬਾਰ ਸਾਹਿਬ ਸੱਚਖੰਡ ਜਾ ਰਹੇ ਹਾਂ ਜੀ ਅੰਮ੍ਰਿਤਸਰ। ਸੋ ਅੰਮ੍ਰਿਤਸਰ ਜਾਂਦਾ ਬੰਦਾ ਕਦੇ ਝੂਠ ਨਹੀਂ ਬੋਲੂਗਾ, ਤੁਹਾਡੇ ਸਾਹਮਣੇ ਤੁਸੀਂ ਦੇਖ ਲਿਆ। ਧੰਨਵਾਦ ਜੀ।
ਅੰਮ੍ਰਿਤਸਰ ਪਹੁੰਚ ਗਏ।
ਹੈਂ ਕਰਦੇ ਗਲੀ। ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਦੇ ਵਿੱਚ ਅਸੀਂ ਅੰਮ੍ਰਿਤਸਰ ਪਹੁੰਚ ਗਏ ਤੇ ਬੱਸ ਆਪਾਂ ਨੂੰ ਖੜਾਤੀ ਹੁਣ।
ਵੀਰਾ ਜੀ ਅਸੀਂ ਪਹੁੰਚ ਕੇ ਬੈਠ ਗਏ ਆਟੋ 'ਚ, ਨਾਲ ਆਪਣੇ ਸਰਪੰਚ ਤੇ ਆ ਬਾਈ, ਤੇ ਨਾਲ ਬਾਬਾ ਜੀ ਤੇ ਇਹ ਬਾਈ ਦਾ ਮੁੰਡਾ ਗਾ।
ਆ ਸਾਡਾ ਬੇਟਾ ਜੀ ਨੇ ਉਹ ਵੀ ਕੰਮ ਲਈ ਜਾਂਦਾ। ਇਹ ਤਾਂ
ਲਓ ਜੀ ਦਰਬਾਰ ਸਾਹਿਬ ਦੇ ਬਾਹਰ ਪਹੁੰਚ ਗਏ, ਜੁੱਤੇ ਜਮ੍ਹਾਂ ਕਰਾਤੇ। ਲਓ ਜੀ ਹਰਿਮੰਦਰ ਸਾਹਿਬ ਪਹੁੰਚ ਗਏ। ਸਤਿਨਾਮ ਸ਼੍ਰੀ ਵਾਹਿਗੁਰੂ।
ਹਰਿਮੰਦਰ ਸਾਹਿਬ ਦੀ ਪਰਿਕਰਮਾ ਦੇ ਵਿੱਚ ਖੜੇ ਹਾਂ ਜੀ ਹੁਣ ਆਪਾਂ ਬਾਹਰ, ਤੇ ਹੁਣ ਮੱਥਾ ਟੇਕਣ ਨੂੰ ਆਪਾਂ ਨੂੰ ਕਿੰਨਾ ਟਾਈਮ ਲੱਗ ਗਿਆ? 11 11:08 ਦੇ ਲੱਗੇ ਸੀਗੇ, ਸਹੀ 12 ਵੱਜ ਗਏ। ਤਾਂ ਮੰਨ ਕੇ ਚੱਲ ਵੀ 1 ਘੰਟਾ ਲੱਗ ਗਿਆ ਆਪਾਂ ਨੂੰ ਉਰੇ ਤੱਕ ਆਉਣ ਵਾਸਤੇ, ਹਨਾ?
ਅੱਜ ਦਾ ਲੱਗੂ ਹੋਰ ਟਾਈਮ
ਤਾਂ 1 ਘੰਟਾ ਮੰਨ ਕੇ ਹੋਰ ਚੱਲੀਏ, 1 ਘੰਟਾ ਤਾਂ ਨਹੀਂ ਲੱਗਣਾ ਅੱਗੇ,
ਲੱਗੂ, ਘੰਟਾ ਨਹੀਂ 15 ਮਿੰਟ ਲੱਗਣੇ।
ਅੱਧਾ ਘੰਟਾ ਮੰਨ ਲਾ।
ਲਓ ਜੀ ਸੰਗਤ ਜੀ, ਮੱਥਾ ਲਿਆ ਟੇਕ। ਤਸਵੀਰ ਦੀ ਬੇਵਾਹੀ ਹੋ ਗਈ।
ਬੇਵਾ ਵੀਰੇ ਤਾਂ ਹੋਈ ਆ, ਦੋ ਦੋ ਰੋਟੀਆਂ ਨਾਲ ਆਲੂਆਂ ਦੀ ਦਾਲ ਤੀ ਸਬਜ਼ੀ, ਤੇ ਚੌਲਾਂ ਦੇ ਨਾਲ ਦਾਲ ਸੀ, ਦਾਲ ਚੌਲ ਤੇ ਖੀਰ ਖਾਧੀ ਸੀ ਮੈਂ?
ਦਾਲ ਇੱਕ ਖੀਰ ਆ, ਖੀਰ ਨਹੀਂ ਖਾਧੀ ਜੀ ਮੁੰਡੇ ਨੇ।
ਨਹੀਂ ਖਾਧੀ, ਇਹਨੇ ਖਾਧੀ ਸੀਗੀ। ਇਹ ਪਤਾ ਐਨਰਜੀ ਇਹਨਾਂ ਦੇ ਵਿੱਚ, ਪਰ ਵੀ ਸਾਡਾ ਸਰੀਰ ਨਾ ਹੁਣ ਤਾਂ ਐਂ ਕਹਿੰਦਾ ਵੀ ਬਸ ਡਿੱਗ ਜਾ, ਮਤਲਬ ਡਿੱਗ ਜਾ, ਸਟੈਂਡ ਅਪ।
ਡਿੱਗ ਜਾ, ਡਿੱਗ ਜਾ ਹੋਈ ਪਈ ਆ ਸਰਪੰਚ। ਸਰਪੰਚ ਦੇਖੋ
ਸਰਪੰਚ ਲੈ ਕੇ ਚੱਲੀ ਗੱਡੀ 'ਚ ਚੰਗਾ। ਹੁਣ ਆਹ ਕੀ ਚੀਜ਼ ਆ ਬਈ, ਆ ਦਿਖਾਈ
ਆ ਗਈ, ਆ ਗਈ ਜੀ ਸਰਪੰਚ।
ਇਹਨੂੰ ਪੁੱਛ ਵੀ ਇਹਨੂੰ ਬਾਈ ਕੀ ਹੈ
ਸਹੀ ਆ ਲੱਡੂ।
ਬਾਈ, ਬਾਈ ਦੀ ਮੂੰਹ ਤੇ ਦਿਖਾ ਹੈ ਦਾਲ ਦੇ ਬਣੇ ਹੋਏ।
ਸਾਡੇ ਦਾ ਲੱਡੂ ਹੋਰ ਤਰ੍ਹਾਂ ਹੁੰਦਾ ਯਾਰ। ਇੱਧਰ ਅਸੀਂ ਦਾਲ। ਲਓ ਵੀ ਟਾਈਮ ਹੋ ਗਏ
11:45, 4:45,
4:45। ਉਹ ਖੜੀ ਆਪਣੀ ਬੱਸ। ਤੇ ਕਿੰਨੇ ਵਜੇ ਮੱਥਾ ਟੇਕ ਲਿਆ ਸੀ ਆਪਣੇ ਨਾਲ?
ਸਵਾ 11:45।
11:45। ਤੇ 1 ਵਜੇ ਆ ਕੇ ਆਪਾਂ ਬੈਠ ਕੇ ਦੇਣਾ ਬੱਸ 'ਚ।
ਬਹੁਤ ਗਰਮੀ ਪੈ ਕੇ ਪਤਾ ਨਹੀਂ ਰਿਹਾ ਹੈਗਾ ਮੈਨੂੰ ਤਾਂ, ਪਿਆ ਵੀ ਨਹੀਂ ਗਿਆ, ਕਾਹਦਾ ਪਿਆ ਗਿਆ, ਨੀਂਦ ਆਈ ਗਈ, ਗਰਮੀ ਬਹੁਤ ਜ਼ਿਆਦਾ।
ਤੇ ਹੁਣ ਇਹ ਕਹਿੰਦੇ 5 ਵਜੇ ਬੱਸ ਤੁਰੂ, 5 ਵੀ ਛੱਡੋ ਤੁਸੀਂ ਮੇਰੇ ਹਿਸਾਬ ਨਾਲ
ਤੇ ਇਹ 5:30 5:45 ਕਰ ਦੇਣਗੇ,
5:45 ਕਰ ਦੇਣਗੇ।
5 ਵਜਣਗੇ ਤਾਂ ਰਹਿ ਗਏ ਸਾਰੇ 20 15 ਮਿੰਟ, 15 ਵੀ ਨਹੀਂ 12 ਮਿੰਟ ਰਹਿ ਗਏ,
ਬੰਦਾ ਕੋਈ ਆਇਆ ਨਹੀਂ, ਸਵਾਰੀ ਕੋਈ ਪਹੁੰਚੀ ਨਹੀਂ।
ਕੋਈ ਵੀ ਨਹੀਂ ਆਈ।
ਤੇ ਖਾਲਸਾ ਵਾਹਿਗੁਰੂ ਜੀ। ਲਓ ਜੀ ਵੀਰਾ ਜੀ, ਵਾਪਸੀ ਤੇ ਹੁਣ ਆਪਾਂ ਖੁੜ ਗਏ ਆ ਆਲਮਗੀਰ ਗੁਰਦੁਆਰਾ ਸਾਹਿਬ, ਤੇ ਇੱਥੇ ਲੰਗਰ ਪਾਣੀ ਛਕਾਇਆ ਜਾਊਗਾ। ਤੇ ਸਾਰੀਆਂ ਸੰਗਤਾਂ ਨਿਕਲ ਰਹੀਆਂ ਨੇ। ਟਾਈਮ ਕੀ ਹੋ ਗਿਆ ਵੀਰੇ? ਟਾਈਮ ਦੱਸਿਓ।
ਟਾਈਮਿੰਗ ਆਪਣੀ ਹੋ ਗਈ ਵੀਰੇ 9:15।
9:15 ਹੋ ਗਏ। ਤੇ ਹੁਣ ਆਪਾਂ ਲੰਗਰ ਪਾਣੀ ਛਕਦੇ ਹਾਂ।
ਹੋ ਗਿਆ 12:30। ਹਾਂਜੀ, ਇਹ ਸੀ ਆਪਣਾ ਅੱਜ ਦਾ ਵਲੋਗ। ਕਿਵੇਂ ਲੱਗਾ ਵਲੋਗ ਜ਼ਰੂਰ ਦੱਸਿਓ। ਤੇ ਹਾਂ, ਜੇ ਵੀ ਕਿਸੇ ਮੇਰੇ ਵੀਰ ਭੈਣ ਨੇ ਹਨਾ ਹਰਿਮੰਦਰ ਸਾਹਿਬ ਦੇ ਦਰਸ਼ਨ ਕਰਨੇ ਹੋਣ, ਤੇ ਆਪਣੀ ਹਰ ਇੱਕ ਐਤਵਾਰ ਨੂੰ ਆਪਣੀ ਬੱਸ ਲੈ ਕੇ ਆਉਂਦੇ ਨੇ, ਜਿਸਦਾ ਕਿਰਾਇਆ ਸਿਰਫ 500 ਹੈ। ਦਿੱਤੇ ਗਏ ਨੰਬਰਾਂ 'ਤੇ ਕਨੈਕਟ ਕਰ ਸਕਦੇ ਹੋ। ਇਹ ਨਾਭਾ ਹੋ ਗਿਆ, ਪਟਿਆਲਾ ਹੋ ਗਿਆ, ਸਮਾਣਾ ਹੋ ਗਿਆ, ਪਾਤੜਾਂ, ਸੰਗਰੂਰ, ਆਲੇ ਦੁਆਲੇ ਦੇ ਜੋ ਵੀ ਪਿੰਡ ਨੇ ਹਨਾ, ਇਹ ਆਪਣੀ ਸਰਵਿਸ ਲੈ ਕੇ ਆਉਂਦੇ ਹਨ। ਤੁਸੀਂ ਇਹਨਾਂ ਨਾਲ ਕਨੈਕਟ ਕਰ ਸਕਦੇ ਹੋ। ਤੇ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਆਉਣ ਵਾਲੀ ਵੀਡੀਓ ਦੇ।